ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਹਲਤ ਪਲ ਦੇ ਰਾਖੀ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਜੀਵਨ ਦੀ ਆਪਾਂ ਕਥਾ ਵਿਚਾਰ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਨਾਲ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਤੋਂ ਜੀਵ ਬਚਦਾ ਹੈ, ਜਮਾਂ ਦੀ ਮਾਰ ਤੋਂ ਬਚਦਾ ਹੈ। ਅੱਜ ਸੁਣਦੇ ਦੇਖਦੇ ਆ ਰਹੇ ਹਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰਿਓ ਜੋ ਜਨਮ ਤੇ ਮਰਨ ਦਾ ਦੁੱਖ ਹੈ, ਉਹ ਨਾ ਕਹਿਣ ਵਾਲਾ ਤੇ ਨਾ ਹੀ ਸਹਾਰਨ ਵਾਲਾ, ਅਸਹਿ ਤੇ ਅਕਹਿ, ਪਰ ਸਹਾਰਿਆ ਮਜਬੂਰੀ ਕਰਕੇ ਜੀ। ਮਜਬੂਰੀ ਕੀ ਹੋ ਗਈ? ਮਜਬੂਰੀ ਆ ਕਿ ਸੰਸਾਰ ਦੇ ਨਾਲ ਰਲ ਗਿਆ। ਇੱਕ ਸਾਦੀ ਜਿਹੀ ਮਿਸਾਲ ਆ ਕਿ ਜਿੱਧਰ ਭੀੜ ਜ਼ਿਆਦੀ ਹੋਵੇ ਨਾ, ਜਿੱਧਰ ਭੀੜ ਜ਼ਿਆਦੀ ਹੋਵੇ ਉੱਧਰ ਹਰ ਬੰਦਾ ਧੱਕੇ ਨਾਲ ਹੀ ਰਲਦਾ ਜਾਂਦਾ ਹੈ, ਭਾਵ ਉਸ ਭੀੜ ਦਾ ਹੀ ਇੱਕ ਹਿੱਸਾ ਬਣ ਜਾਂਦਾ ਹੈ।
ਉਹਦਾ ਕਾਰਨ ਕਾਰਨ ਕੇਵਲ ਇੱਕੋ ਆ ਕਿ ਮੈਨੂੰ ਉੱਦਾਂ ਤਾਂ ਸੰਸਾਰ ਤੇ ਜਾਣਨਾ ਨਹੀਂ, ਮੇਰੇ ਕਰਮਾਂ ਕਰਕੇ ਤਾਂ ਕਿਸੇ ਨੇ ਮੈਨੂੰ ਜਾਣਨਾ ਨਹੀਂ, ਕਿਉਂਕਿ ਮੇਰੇ ਕਰਮ ਚੰਗੇ ਨਹੀਂ। ਪਰ ਮੈਂ ਇਸ ਭੀੜ ਦੇ ਵਿੱਚ, ਇਹ ਧਰਮੀਆਂ ਦੀ ਭੀੜ ਆ, ਤੇ ਮੈਂ ਇਸ ਭੀੜ ਵਿੱਚ ਰਲ ਗਿਆ ਤੇ ਮੈਂ ਵੀ ਧਰਮੀ ਹੋ ਜਾਊਂਗਾ। ਬੰਦਾ ਬਸ ਇਸੇ ਭੁਲੇਖੇ ਵਿੱਚ, ਬੰਦਾ ਕੇਵਲ ਇਸੇ ਭੁਲੇਖੇ ਵਿੱਚ ਆ। ਬੈਠੇ ਨੇ ਭਗਤ ਕਬੀਰ ਸਾਹਿਬ ਜੀ ਮਹਾਰਾਜ, ਖੁਦ ਖੁਦਾ ਦਾ ਰੂਪ। ਇਹ ਕਹਿੰਦੇ ਭੀੜ ਦੇਖ ਕੇ ਤਾਂ ਲੋਕ ਬਹੁਤ ਰਲ ਗਏ, ਬਹੁਤ ਵੱਡੀ ਭੀੜ ਹੋ ਗਈ। ਪਾਤਸ਼ਾਹ ਨੇ ਸਾਨੂੰ ਲਿਖ ਕੇ ਸਮਝਾਇਆ ਇਹ ਗੱਲ, ਇਹ ਗੱਲ ਲਿਖ ਕੇ ਸਮਝਾਈ ਪਾਤਸ਼ਾਹ ਨੇ ਸਾਨੂੰ, ਭਗਤ ਕਬੀਰ ਸਾਹਿਬ ਨੇ। ਉਹ ਕਹਿੰਦੇ ਜੇ ਮਾਰਗ ਪੰਡਤ ਗਏ ਪਾਛੇ ਪਰੇ ਬਹੀਰ। ਕਹਿੰਦੇ ਪੰਡਤ, ਪੰਡਤ ਤੋਂ ਭਾਵ ਹੈ ਪੈਰੋ ਵਿਦਵਾਨ, ਚੰਚਲ ਦਿਮਾਗ ਵਾਲਾ, ਸਿਆਣਾ, ਸੂਝਵਾਨ। ਵੈਸੇ ਤੇ ਹਰ ਇੱਕ ਬੰਦਾ ਕਹਿੰਦਾ ਕਿ ਮੇਰੇ ਜਿੰਨਾ ਕੋਈ ਸੂਝਵਾਨ ਨਹੀਂ, ਮੇਰੇ ਜਿੰਨਾ ਕੋਈ ਸਿਆਣਾ ਨਹੀਂ, ਮੈਂ ਸਭ ਤੋਂ ਸਿਆਣਾ ਮੈਂ ਹਾਂ। ਹਰ ਬੰਦਾ ਦਾਅਵਾ ਕਰਦਾ। ਪਰ ਇਹਨਾਂ ਸਿਆਣਿਆਂ ਵਿੱਚੋਂ ਵੀ ਇੱਕ ਸਿਆਣਾ ਇਹੋ ਜਿਹਾ ਜਿਹਨੇ ਆਪਣੇ ਆਪ ਨੂੰ ਆਗੂ ਮੰਨ ਲਿਆ ਸੰਸਾਰ ਦੇ ਮਨੁੱਖਤਾ ਦਾ, ਉਹ ਜ਼ਿਆਦਾ ਦਿਮਾਗ ਵਾਲਾ ਹੋਊ ਨਾ, ਜਿਹਨੇ ਸਾਰਿਆਂ ਨੂੰ ਆਪਣੇ ਮਗਰ ਲਾਇਆ। ਤੇ ਕਹਿੰਦੇ ਇਹ ਇਸ ਚੰਚਲ ਦਿਮਾਗ ਵਾਲੇ ਵਿਦਵਾਨ ਆਦਮੀ ਦੇ ਮਗਰ ਭੀੜ ਚੱਲ ਪਈ, ਕਿਉਂਕਿ ਉਹਦੀਆਂ ਗੱਲਾਂ, ਉਹਦੇ ਬਚਨ ਇੱਦਾਂ ਦੇ ਸੀ ਕਿ ਉਹ ਆਪਣੇ ਵੱਲ ਨੂੰ ਖਿੱਚਦੇ ਸੀ। ਕੋਈ ਨਾ ਨਵਾਂ ਨਵਾਂ ਨਵੇਂ ਤੋਂ ਨਵਾਂ ਢੰਗ ਤਰੀਕਾ ਦੇ ਦੱਸ ਕੇ ਉਹਨੇ ਆਪਣੇ ਮਗਰ ਲਾਉਣੇ। ਦੂਜੇ ਪਾਸੇ ਰਾਜਨੀਤਿਕ ਵਾਲੇ ਵਾਲੇ ਪਾਸੇ ਦੇਖ ਲਓ, ਜਿੰਨਾ ਬੰਦਾ ਝੂਠ ਬੋਲਦਾ ਹੈ, ਜਿੰਨਾ ਬੰਦਾ ਝੂਠ ਬੋਲਦਾ ਹੈ ਤੇ ਲਾਰਾ ਲੱਪਾ ਜ਼ਿਆਦਾ ਲਾਉਣ ਵਾਲਾ ਹੈ, ਦੁਨੀਆ ਉਹਦੇ ਮਗਰ ਹੁੰਦੀ ਹੈ। ਚਾਹੇ ਧਾਰਮਿਕ ਪੱਖ ਤੋਂ ਲੈ ਲਈਏ ਤੇ ਚਾਹੇ ਰਾਜਨੀਤਿਕ ਪੱਖ ਤੋਂ ਲੈ ਲਈਏ ਆਪਾਂ।
ਤੇ ਭਗਤ ਕਬੀਰ ਸਾਹਿਬ ਜੀ ਕਿ ਜਦੋਂ ਮੈਂ ਨਾ ਉੱਚੀ ਅਵਸਥਾ ਵਾਲੇ ਪਾਸੇ ਨੂੰ ਜਾ ਰਿਹਾ ਸੀ, ਇਹਨਾਂ ਨਾਲੋਂ ਵੱਖਰਾ ਜਾ ਰਿਹਾ ਸੀ, ਇਸ ਭੀੜ ਦੇ ਨਾਲੋਂ ਵੱਖਰਾ ਜਾ ਰਿਹਾ ਸੀ। ਹੁਣ ਇੱਧਰ ਤਾਂ ਝੂਠ ਸੀਗਾ ਤੇ ਝੂਠ ਦੇ ਮਗਰ ਭੀੜ ਸੀਗੀ, ਤੇ ਮੈਂ ਸੱਚ ਦੇ ਨਾਲ ਜੁੜਿਆ ਸਾਂ। ਤੇ ਜਦੋਂ ਮੈਂ ਸੱਚ ਵਾਲੇ ਪਾਸੇ ਨੂੰ ਤੁਰਿਆ ਜਾ ਰਿਹਾ ਸੀ ਨਾ, ਤਾਂ ਮੈਂ ਪਿੱਛਾ ਭੌਂ ਕੇ ਦੇਖ ਲਿਆ, ਪਿੱਛਾ ਭੌਂ ਕੇ ਦੇਖ ਲਿਆ ਵੀ ਮੇਰੇ ਪਿੱਛੇ ਵੀ ਕੋਈ ਆਉਂਦਾ, ਵੀ ਫਲਾਨੇ ਬੰਦੇ ਦੇ ਪਿੱਛੇ ਤੇ ਭੀੜ ਲੱਗੀ ਹੋਈ ਆ ਤੇ ਮੈਂ ਵੀ ਧਰਮੀ ਆ, ਮੇਰੇ ਪਿੱਛੇ ਵੀ ਕੋਈ ਆਉਂਦਾ। ਭਗਤ ਕਬੀਰ ਸਾਹਿਬ ਕਹਿੰਦੇ ਜਦੋਂ ਮੈਂ ਪਿੱਛਾ ਭੌਂ ਕੇ ਦੇਖਿਆ ਤੇ ਮੇਰੇ ਮਗਰ ਕੋਈ ਵੀ ਨਹੀਂ, ਇਕੱਲਾ ਹੀ ਕਬੀਰ। ਸੱਚ ਦੇ ਪਿੱਛੇ ਚੱਲਣਾ ਬਹੁਤ ਔਖਾ ਪਿਆਰੋ, ਸੱਚ ਦੇ ਪਿੱਛੇ ਚੱਲਣਾ ਬਹੁਤ ਔਖਾ ਤੇ ਸੱਚ ਕਹਿਣਾ ਵੀ ਬਹੁਤ ਔਖਾ, ਸੱਚ ਸੁਣਨਾ ਵੀ ਬਹੁਤ ਔਖਾ। ਅੱਜ ਦੇ ਸਿਆਣੇ ਲੋਕ ਪਤਾ ਕੀ ਕਹਿੰਦੇ ਆ, ਧਾਰਮਿਕ ਪੱਖ ਵਾਲੇ, ਉਹ ਕਹਿੰਦੇ ਜੇ ਸੱਚ ਬੋਲਣਾ ਹੈ ਨਾ ਤੇ ਸਮਝ ਲਾ ਕਿ ਮੈਂ ਅੱਜ ਤੋਂ ਮਰਿਆ, ਅੱਜ ਵੀ ਮਰਿਆ ਤੇ ਕੱਲ੍ਹ ਵੀ ਮਰਿਆ। ਕਿਉਂ ਸੱਚ ਕਿਸੇ ਨੂੰ ਚੰਗਾ ਨਹੀਂ ਲੱਗਦਾ। ਸੱਚ ਬੋਲਿਆ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਰੇ, ਝੂਠ ਸਾਰੀ ਦੁਨੀਆ ਬੋਲ ਰਹੀ ਸੀ। ਹੁਣ ਜੇ ਤੇ ਝੂਠ ਦੇ ਨਾਲ ਰਲ ਜਾਂਦੇ, ਭੀੜ ਦੇ ਨਾਲ ਰਲ ਜਾਂਦੇ ਤੇ ਕੋਈ ਖਤਰਾ ਨਹੀਂ ਸੀ ਉਹਨਾਂ ਨੂੰ, ਪਰ ਉਹਨਾਂ ਨੇ ਵੱਖਰਾ ਰਸਤਾ ਸੱਚ ਵਾਲਾ ਚੁਣਿਆ ਤੇ ਤੁਹਾਡੇ ਸਾਹਮਣੇ ਦੀ ਗੱਲ ਆ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ, ਤੱਤੀ ਸੀਸ ਵਿੱਚ ਰੇਤਾ ਪਾਈ, ਬਹੁਤ ਕਸ਼ਟ ਦੇ ਕੇ ਸ਼ਹੀਦ ਕੀਤਾ ਉਹਨਾਂ ਨੂੰ। ਸੱਚ ਬੋਲਣ ਦੀ ਬੋਲਣਾ ਜਿੰਨੇ ਉਹਨੂੰ ਤੇ ਮੌਤ ਕੋਲ ਰੱਖਣੀ ਸਮਝਣੀ ਪਊਗੀ ਵੀ ਹੁਣ ਵੀ ਮੌਤ ਤੇ ਘੜੀ ਕੁ ਨੂੰ ਵੀ ਮੌਤ। ਤਾਂ ਹੀ ਬੰਦਾ ਸੱਚ ਤੋਂ ਦੂਰ ਹੈ, ਤਾਂ ਹੀ ਸੱਚ ਵਾਲੇ ਪਾਸੇ ਕੋਈ ਕੋਈ ਜਾਂਦਾ ਨਹੀਂ। ਤੁਸੀਂ ਇੱਕ ਹੋਰ ਸੋਚ ਕੇ ਦੇਖੋ, ਸੱਚ ਮਹਿੰਗਾ ਹੈ, ਸੱਚ ਮਹਿੰਗਾ ਹੈ। ਸੋਨਾ ਮਹਿੰਗਾ ਨਾ, ਸੋਨਾ ਮਹਿੰਗਾ ਨਾ, ਓਨਾ ਬੰਦਾ ਸੋਨਾ ਨਹੀਂ ਖਰੀਦ ਸਕਦਾ ਜਿੰਨਾ ਲੋਹਾ ਖਰੀਦ ਖਰੀਦ ਲੂਗਾ। ਲੋਹਾ ਖਰੀਦਣਾ ਸੌਖਾ ਹੈ, ਸੋਨਾ ਖਰੀਦਣਾ ਥੋੜਾ ਔਖਾ ਹੈ। ਔਖੇ ਵਾਲੇ ਪਾਸੇ ਕੌਣ ਜਾਊਗਾ? ਜਾਣਾ ਔਖਾ ਹੈ।
ਬਸ ਪਾਤਸ਼ਾਹ ਸਾਨੂੰ ਇਹੋ ਗੱਲਾਂ ਸਮਝਾ ਰਹੇ ਪਿਆਰੋ, ਗੱਲਾਂ ਇਹੋ ਹੀ ਸਮਝਾ ਰਹੇ ਨੇ। ਹੁਣ ਪਾਤਸ਼ਾਹ ਜੀ ਤਲਵੰਡੀ ਸਾਹਿਬ ਤੋਂ ਭਾਈ ਲਾਲੋ ਸੱਚ ਦੇ ਨਾਲ ਕੋਲ ਕੋਲ ਗਏ। ਸੱਚ ਨੂੰ ਦੇਖਿਆ ਕਿੱਥੇ ਸੱਚ ਵਸਦਾ ਹੈ, ਤੇ ਧੰਨ ਗੁਰੂ ਨਾਨਕ ਸਾਹਿਬ ਦੱਸਿਆ ਵੀ ਆਹ ਭਾਈ ਲਾਲੋ ਦੇ ਘਰੇ ਸੱਚ ਵਰਤ ਰਿਹਾ ਹੈ, ਇਹ ਦਸਾਂ ਨੌਵਾਂ ਦੀ ਕਿਰਤ ਕਮਾਈ ਕਰਦਾ ਹੈ, ਸੱਚੀ ਸੁੱਚੀ ਕਮਾਈ ਕਰਦਾ ਹੈ, ਖੂਨ ਪਸੀਨੇ ਦੀ ਕਮਾਈ ਕਰਦਾ ਹੈ, ਤੇ ਜੇ ਕਿਤੇ ਪ੍ਰਸ਼ਾਦਾ ਖਾਣਾ ਪਿਆ ਤੇ ਇਹਦੇ ਘਰੋਂ ਖਾਵਾਂਗੇ ਆਪਾਂ।